ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬੜੀ ਕੰਮ ਦੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਕਿਰਪਾ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਆ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਣਾ ਤਾਂ ਪੇਜ ਫੋਲੋ ਕਰ ਸਕਦੇ ਆ। ਹੁਣ ਕਈ ਕਿਸਾਨ ਵੀਰਾਂ ਦੇ ਜਿਹੜੀ ਫੋਟੋ ਵੀਡੀਓ ਆ ਰਹੇ ਆ, ਜਿਹੜੇ ਈਮੇਲ ਰਾਹੀਂ ਭੇਜਦੇ ਆ, ਤਾਂ ਸਲਫਰ ਦੀ ਘਾਟ ਵੀ ਨਜ਼ਰ ਆ ਰਹੀ ਹੈ ਕਣਕ ਦੀ ਫਸਲ ਦੇ ਵਿੱਚ, ਕਿਉਂਕਿ ਕਈ ਵਾਰੀ ਪਾਣੀ ਭਾਰਾ ਲੱਗ ਜਾਂਦਾ, ਕਈ ਟੈਂਪਰੇਚਰ ਵੀ ਲੋਅ ਆ, ਤਾਂ ਦੋਨੋਂ ਚੀਜ਼ਾਂ ਇਫੈਕਟ ਕਰਦੀਆਂ ਇਸ ਗੱਲ ਨੂੰ। ਪੀ ਐਚ ਮਾਨ ਦੇ ਵਿੱਚ ਸਲਫਰ ਦਾ ਵੀ ਰੋਲ ਹੁੰਦਾ। ਪੀ ਐਚ ਮਾਨ ਹੁੰਦਾ ਕਿ ਜ਼ਮੀਨ ਦੇ ਵਿੱਚ ਖਾਰੀ ਅੰਗ ਜਾਂ ਤੇਜ਼ਾਬੀ ਅੰਗ ਕਿੰਨਾ। ਪੀ ਐਚ ਮਾਨ ਆ ਜਿਹੜਾ ਚੌਦਾਂ ਤੱਕ ਉਹਦਾ ਸਕੇਲ ਹੁੰਦਾ, ਜ਼ੀਰੋ ਤੋਂ ਲੈ ਕੇ ਇੱਕ ਦੋ ਤਿੰਨ ਚਾਰ ਪੰਜ ਛੇ, ਇਸੇ ਤਰ੍ਹਾਂ ਚੌਦਾਂ ਤੱਕ। ਅਤੇ ਜਿਹੜੀ ਛੇ ਤੋਂ ਸੱਤ ਦੇ ਦਰਮਿਆਨ ਆ, ਸੱਤ ਆ ਜਿਹੜੀ ਉਹ ਨਿਊਟਰਲ ਹੁੰਦੀ ਆ, ਅਤੇ ਛੇ ਤੋਂ ਸੱਤ ਵਾਲੀ ਪੀ ਐਚ ਵਾਲੀਆਂ ਜ਼ਮੀਨਾਂ ਦੇ ਵਿੱਚ ਬੂਟੇ ਜਿਹੜੇ ਤਕਰੀਬਨ ਸਾਰੇ ਤੱਤਾਂ ਤਰ੍ਹਾਂ ਦੇ ਤੱਤ ਜ਼ਮੀਨ 'ਚੋਂ ਬਿਨਾਂ ਰੋਕ ਟੋਕ, ਬਿਨਾਂ ਕਿਸੇ ਰੁਕਾਵਟ ਦੇ ਅਪਟੇਕ ਕਰਦੇ ਆ, ਗਰੋਥ ਬਹੁਤ ਵਧੀਆ ਹੁੰਦੀ ਹੈ। ਜਿਵੇਂ ਹੀ ਸੱਤ ਤੋਂ ਉੱਪਰ ਵੱਲ ਨੂੰ ਜਾਂ ਛੇ ਤੋਂ ਥੱਲੇ ਵੱਲ ਨੂੰ ਪੀ ਐਚ ਜਾਂਦੀ ਹੈ, ਤਾਂ ਫਸਲ ਦੇ ਵਿੱਚ ਵੱਖ ਵੱਖ ਤੱਤਾਂ ਦੀਆਂ ਜਿਹੜੀਆਂ ਛੋਟੇ ਤੱਤਾਂ ਦੀਆਂ ਘਾਟਾਂ ਜਾਂ ਫਸਲ ਦੀ ਗਰੋਥ ਦੇ ਵਿੱਚ ਰੁਕਾਵਟ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀਆਂ ਆਪਣੇ ਜ਼ਮੀਨਾਂ ਨੇ ਉਹਨਾਂ ਦੀ ਪੀ ਐਚ ਹੈ ਜਿਹੜੀ ਲਗਭਗ ਲਗਭਗ ਸਾਢੇ ਸੱਤ ਤੋਂ ਉੱਪਰ ਹੈ। ਕਈ ਜ਼ਮੀਨਾਂ ਦੀ ਅੱਠ, ਅੱਠ ਪੁਆਇੰਟ ਦੋ, ਅੱਠ ਪੁਆਇੰਟ ਤਿੰਨ ਇਹ ਅਤੇ ਸੱਤ ਪੁਆਇੰਟ ਸੱਤ, ਅੱਠ, ਮਤਲਬ ਇੱਥੇ ਕੁ ਪੀ ਐਚ ਹੈ, ਮਤਲਬ ਅਲਕੇਲਾਈਨ ਸੋਇਲ ਆਪਾਂ ਕਹਿ ਦਿੰਦੇ ਹਾਂ। ਕਈ ਥਾਵਾਂ 'ਤੇ ਕਰਾਠੀਆਂ ਜ਼ਮੀਨਾਂ ਜ਼ਿਆਦੇ ਨੇ, ਪੀ ਐਚ ਉਹਨਾਂ ਦੀ ਨੌ ਦੇ ਕਰੀਬ ਵੀ ਚਲੀ ਜਾਂਦੀ ਹੈ। ਆਪਣੇ ਤੇਜ਼ਾਬੀ ਜ਼ਮੀਨ ਹੈ ਨਹੀਂ ਗੀ, ਪੰਜਾਬ ਆ, ਹਰਿਆਣਾ ਚਾਹੇ ਰਾਜਸਥਾਨ ਕੋਈ ਵੀ, ਕਿਉਂਕਿ ਤੇਜ਼ਾਬੀ ਜ਼ਮੀਨਾਂ ਹੁੰਦੀਆਂ ਜਿੱਥੇ ਮੀਂਹ ਬਹੁਤ ਜ਼ਿਆਦਾ ਪੈਂਦੇ ਪਹਾੜੀ ਇਲਾਕਿਆਂ ਦੇ ਵਿੱਚ। ਤਾਂ ਫਿਰ ਸਲਫਰ 'ਤੇ ਕਿਉਂ ਸਟਰੈਸ ਦਿੱਤੀ ਜਾਂਦੀ ਹੈ? ਜਿਹੜਾ ਪੀ ਐਚ ਮਾਨ ਹੈ ਉਹਨੂੰ ਘਟਾਉਣ 'ਚ ਵੀ ਇਹ ਮਦਦ ਕਰਦਾ। ਹਾਲਾਂਕਿ ਪੀ ਐਚ ਨੂੰ ਡਾਊਨ ਕਰਨ ਵਾਸਤੇ ਆਪਾਂ ਉਹਦਾ ਚਿੱਟਾ ਸ਼ੂਰਾ ਜਾਂ ਕਾਲਾ ਸ਼ੂਰਾ ਜ਼ਮੀਨ 'ਚ ਉਹ ਦੇਖਦੇ ਹਾਂ। ਜੇ ਕਾਲਾ ਸ਼ੂਰਾ ਤਾਂ ਜਿਪਸਮ ਪਾਈ ਜਾਂਦੀ ਹੈ, ਚਿੱਟਾ ਸ਼ੂਰਾ ਤਾਂ ਫਿਰ ਹਰੀ ਖਾਦ ਹੈ, ਰੂੜੀ ਖਾਦ ਹੈ, ਕੰਪੋਸਟ ਹੈ, ਔਰਗੈਨਿਕ ਮੈਟਰ ਉਹ ਜ਼ਮੀਨ 'ਚ ਵੱਧ ਵੱਧ ਤੋਂ ਵੱਧ ਐਡ ਕਰਨ ਨੂੰ ਕਿਹਾ ਜਾਂਦਾ ਕਿ ਪੀ ਐਚ ਡਾਊਨ ਆਵੇ, ਜਿਹਦੇ ਨਾਲ ਤੱਤ ਹੈ ਜਿਹੜੀ ਉਹਨਾਂ ਦੀ ਅਵੇਲੇਬਿਲਟੀ ਪ੍ਰੋਪਰ ਹੋਵੇ। ਹੁਣ ਜਦੋਂ ਭਰ ਜਿਹੜੀ ਸਲਫਰ ਦੀ ਘਾਟ ਹੈ, ਇਸੇ ਕਰਕੇ ਜਿਹੜੀ ਖੇਤ ਦੇ ਵਿੱਚ ਨਾ ਜਿਹੜੀ ਹੋਰ ਤੱਤਾਂ ਦੀ ਘਾਟ ਆ ਦੌਗੀਆਂ 'ਚ ਦਿਸੂਗੀ। ਸਲਫਰ ਦੀ ਘਾਟ ਜਦੋਂ ਜੇ ਮੰਨ ਲਓ ਪਾਣੀ ਭਾਰਾ ਲੱਗ ਗਿਆ ਤਾਂ ਤੁਹਾਨੂੰ ਸਾਰਾ ਖੇਤ ਕਈ ਵਾਰ ਪੀਲਾ ਦਿਸੂਗਾ, ਨੋਕ ਥੋੜ੍ਹੀ ਜਿਹੀ ਨੋਕ ਹਰੀ ਹੁੰਦੀ, ਬਾਕੀ ਉੱਪਰਲੇ ਪੱਤੇ ਪੀਲੇ ਹੋ ਜਾਂਦੇ ਆ, ਤਾਂ ਸਲਫਰ ਦੀ ਘਾਟ ਆ ਜਾਂਦੀ ਹੈ। ਸਲਫਰ ਆ ਇਕੱਲਾ, ਇੱਕ ਤਾਂ ਸਲਫਰ ਤੱਤ ਦੀ ਪੂਰਤੀ ਹੋਣੀ, ਪਲੱਸ ਸਲਫਰ ਦਾ ਜਿਹੜਾ ਵੱਡਾ ਰੋਲ ਆ ਨਾ ਪੀ ਐਚ ਨੂੰ ਡਾਊਨ ਕਰਨ ਵਾਸਤੇ, ਕਿਉਂਕਿ ਸਲਫਰ ਜਦੋਂ ਆਪਾਂ ਜ਼ਮੀਨ 'ਚ ਐਡ ਕਰਦੇ ਹਾਂ ਨਾ ਤਾਂ ਸਲਫਰ ਤੱਤ ਹੈ ਜਿਹੜਾ ਉਹ ਜ਼ਮੀਨ ਵਿਚਲਾ ਮੋਇਸਚਰ ਆ ਜਿਹੜਾ ਹਾਈਡਰੋਜਨ, ਮਤਲਬ ਵਾਟਰ ਕਹਿ ਲਈਏ ਆਪਾਂ, ਵਾਟਰ ਅਤੇ ਆਕਸੀਜਨ ਨਾਲ ਮਿਲ ਕੇ ਸਲਫਿਊਰਿਕ ਐਸਿਡ ਬਣਾਉਂਦਾ H two S O four.
ਤਾਂ ਪੀ ਐਚ ਡਾਊਨ ਆ ਜਾਂਦੀ ਹੈ ਅਤੇ ਹੋਰ ਤੱਤਾਂ ਦੀ ਅਵੇਲੇਬਿਲਟੀ ਵੀ ਫਸਲ ਵਾਸਤੇ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ। ਇਸੇ ਕਰਕੇ ਤੁਹਾਨੂੰ ਸਲਫਰ 'ਤੇ ਜਿਹੜਾ ਖਾਸ ਧਿਆਨ ਦੇਣ ਦੀ ਬੇਨਤੀ ਕੀਤੀ ਜਾਂਦੀ ਹੈ ਕਿ ਕਣਕ ਦੀ ਫਸਲ ਜਿੱਥੇ ਖਾਸ ਤੌਰ 'ਤੇ ਤੁਹਾਡੇ ਕਰਾਠਾਪਣ ਜ਼ਮੀਨ 'ਚ ਜਾਂ ਪਾਣੀ ਦੀ ਮਾੜੀ ਕੁਆਲਿਟੀ, ਥੋੜ੍ਹਾ ਬਹੁਤਾ ਸਲਫਰ ਬਿਜਾਈ ਟਾਈਮ ਬੈਂਟੋਨਾਈਟ ਸਲਫਰ ਦੀ ਰਿਕਮੈਂਡੇਸ਼ਨ ਹੈ ਪੰਦਰਾਂ ਅਠਾਰਾਂ ਕਿੱਲੋ, ਜਾਂ ਬਾਅਦ 'ਚ ਵੀ ਕਈ ਕਿਸਾਨ ਵੀਰ ਆ ਜਿਹੜੇ ਉਹ ਅੱਸੀ ਪਰਸੈਂਟ ਵਾਲਾ ਹੀ ਪਾ ਲੈਂਦੇ ਆ, ਉੱਲੀ ਨਾਸ਼ਕ ਆ ਚਾਹੇ ਉਹ, ਪਰ ਉਹ ਵੀ ਕਿਸੇ ਹੱਦ ਤੱਕ ਪੀ ਐਚ ਡਾਊਨ ਕਰਨ 'ਚ ਅਤੇ ਤੱਤਾਂ ਦੀ ਅਵੇਲੇਬਿਲਟੀ 'ਚ ਫਰਕ ਪਾਉਂਦਾ। ਕੁਛ ਨਾ ਕੁਛ ਸਲਫਰ ਤੱਤ ਵੀ ਮਿਲਦਾ, ਉੱਲੀ ਨਾਸ਼ਕ ਦੀਆਂ ਪ੍ਰੋਪਰਟੀਆਂ ਵੀ ਮਿਲਦੀਆਂ। ਇਸੇ ਤਰ੍ਹਾਂ ਨੱਬੇ ਪਰਸੈਂਟ ਵਾਲਾ ਐਲੀਮੈਂਟਲ ਸਲਫਰ ਪਾਊਡਰ ਫੋਰਮ 'ਚ ਆਉਂਦਾ, ਨੱਬੇ ਪਰਸੈਂਟ ਜਿਹੜਾ ਦਾਲ ਵਰਗਾ ਹੁੰਦਾ ਉਹ ਬੈਂਟੋਨਾਈਟ ਸਲਫਰ ਆਉਂਦਾ। ਹੁਣ ਕਈ ਕਿਸਾਨ ਵੀਰ ਪੁੱਛਣਗੇ ਕਿ ਹੁਣ ਅਸੀਂ ਪਾ ਸਕਦੇ ਹਾਂ? ਜਿਹੜਾ ਸਹੀ ਸਮੇਂ 'ਤੇ ਪਾਉਂਗੇ ਉਹਦਾ ਸਹੀ ਨਤੀਜਾ ਮਿਲੂਗਾ। ਮੌਕੇ 'ਤੇ ਪਾਉਣ ਦਾ ਆਪਣਾ ਮਤਲਬ ਇਸੇ ਤਰ੍ਹਾਂ ਦਾ ਕੋਈ ਨਹੀਂ ਆਪਣੇ ਕੋਲੇ ਹੱਲ ਹੁੰਦਾ ਕਿ ਆਪਾਂ ਚੁਟਕੀ ਦੇ ਵਿੱਚ ਹੱਲ ਕਰ ਲਈਏ, ਪਰ ਸਲਫਰ ਦੀ ਘਾਟ ਕਈ ਥਾਵਾਂ 'ਤੇ ਨਜ਼ਰ ਆ ਰਹੀ ਆ, ਉੱਥੇ ਤੁਸੀਂ ਜਿਹੜਾ ਹੈਗਾ ਸਪਰੇਅ ਕਰ ਸਕਦੇ ਆ, ਵਾਟਰ ਸਾਲੂਬਲ ਜਿਹੜਾ ਸਲਫਰ ਆ ਉਹਦੀ ਸਪਰੇਅ ਕਰ ਸਕਦੇ ਆ। ਜੇ ਇਸ ਟਾਈਮ ਤੁਸੀਂ, ਕਿਉਂਕਿ ਜਦੋਂ ਤੱਕ ਫੋਟ ਕਰ ਰਹੀ ਹੈ ਫਸਲ ਪੰਜਾਹ ਪਚਵੰਜਾ, ਉਦੋਂ ਤੱਕ ਤਾਂ ਜਿਪਸਮ ਵੀ ਪਾ ਸਕਦੇ ਹਾਂ ਆਪਾਂ, ਉਹਦੇ ਨਾਲ ਵੀ ਕੰਟੈਂਟ ਪੂਰਾ ਹੋ ਜਾਂਦਾ, ਬੈਂਟੋਨਾਈਟ ਸਲਫਰ ਵੀ ਪਾ ਦਈਦਾ। ਪਰ ਇਸ ਟਾਈਮ ਆ ਜਿਹੜਾ ਉਹ ਫਸਲ ਨਿਸਾਰੇ 'ਤੇ ਹੈ ਅਤੇ ਇਸ ਟਾਈਮ ਜਿਹੜਾ ਹੈਗਾ ਸਲਫਰ ਤੁਸੀਂ ਸਪਰੇਅ ਕਰ ਸਕਦੇ ਆ ਵਾਟਰ ਸਾਲੂਬਲ। ਇੱਦੂ ਬਿਨਾਂ ਜਿਹੜਾ ਜ਼ਮੀਨ 'ਚ ਸਲਫਰ ਪਾਉਣਾ ਸਹੀ ਸਮੇਂ 'ਤੇ, ਬਿਜਾਈ ਟਾਈਮ ਜਾਂ ਉਦੋਂ ਬਾਅਦ ਫੋਰ ਟਾਈਮ ਪਹਿਲੇ ਪਾਣੀ 'ਤੇ, ਉਹ ਫਾਇਦਾ ਤਾਂ ਨਹੀਂ ਮਿਲਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।